ਜੁਗ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਆਓ ਨਿਮਰ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਆਗਮਨ ਪੁਰਬ ਜੋ 17 ਜਨਵਰੀ ਨੂੰ ਆ ਰਿਹਾ ਹੈ, ਸਤਿਗੁਰਾਂ ਦੇ ਜੀਵਨ ਪ੍ਰਤੀ ਸਾਹਿਬਾਂ ਦੇ ਆਪਣੇ ਲਿਖੇ ਗ੍ਰੰਥ ਦਸਮ ਗ੍ਰੰਥ ਦੇ ਵਿੱਚ ਇੱਕ ਮਹਾਨ ਰਚਨਾ ਹੈ। ਉਸ ਹਿੱਸੇ ਨੂੰ ਸਤਿਗੁਰਾਂ ਨੇ ਬਚਿੱਤਰ ਨਾਟਕ ਦਾ ਨਾਂ ਦਿੱਤਾ ਹੈ। ਆਪਾਂ ਅੱਜ ਬਚਿੱਤਰ ਨਾਟਕ ਦੀ ਕਥਾ ਪ੍ਰਾਰੰਭ ਕਰ ਰਹੇ ਹਾਂ। ਕੇਵਲ ਇਹਦੇ ਸਿੰਪਲ ਅਰਥ ਕਰਕੇ ਸ਼ਬਦਾਂ ਦੇ ਨਾਲ ਨਾਲ ਸਤਿਗੁਰਾਂ ਦਾ ਜੋ ਇਤਿਹਾਸ ਵਿੱਚ ਜ਼ਿਕਰ ਕੀਤਾ ਗਿਆ ਉਹ ਵਾਚਾਂਗੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਰਹਿਮਤਾਂ ਕਰਨ, ਅਸੀਂ ਇਕਾਗਰਤਾ ਦੇ ਨਾਲ ਸਾਹਿਬਾਂ ਦੇ ਪਾਕ ਬਚਨਾਂ ਨੂੰ ਸੁਣ ਸਕੀਏ, ਸਾਹਿਬਾਂ ਦੀ ਕਥਾ ਦਾ ਵਿਖਿਆਨ ਕਰ ਸਕੀਏ। ਇਹ ਦਾਤ ਸਾਡੀ ਝੋਲੀ ਵਿੱਚ ਪਏ। ਇਹਦੀ ਆਰੰਭਤਾ ਵਿੱਚ ਸਤਿਗੁਰਾਂ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਕੀਤੀ ਹੈ, ਜਿਹਦੇ ਅਰਥ ਹਨ ਵਾਹਿਗੁਰੂ ਇੱਕ ਹੈ, ਸਤ ਚਿੱਤ ਆਨੰਦ ਸਰੂਪ ਹੈ। ਤੇ ਜਿਹੜਾ ਗੁਰੂ ਦੀ ਕਿਰਪਾ ਦੇ ਨਾਲ, ਦਿਆਲਤਾ ਦੇ ਨਾਲ, ਮਿਹਰ ਦੇ ਨਾਲ, ਰਹਿਮਤ ਦੇ ਨਾਲ ਮਿਲਦਾ ਹੈ। ਭਾਵ ਕਿ ਜੇ ਪਰਮੇਸ਼ਰ ਨੂੰ ਮਿਲਣਾ ਹੈ, ਰੱਬ ਦੀ ਪ੍ਰਾਪਤੀ ਕਰਨੀ ਹੈ ਤੇ ਗੁਰੂ ਦੇ ਰਾਹੀਂ ਹੋਵੇਗੀ। ਅਜੋਕੇ ਸਮੇਂ ਦੇ ਅੰਦਰ ਸਾਡਾ ਗੁਰੂ ਹੈ ਸ਼ਬਦ, ਤੇ ਅਸੀਂ ਸ਼ਬਦ ਦੇ ਲੜ ਲੱਗ ਕੇ ਇਸ ਸੰਸਾਰ ਤੋਂ ਨਿਰੰਕਾਰ ਦੇ ਘਰ ਤੱਕ ਦਾ ਸਫ਼ਰ ਤੈਅ ਕਰਨਾ ਹੈ। ਤੇ ਸਾਹਿਬਾਂ ਨੇ ਨਿਰੰਕਾਰ ਦੇ ਘਰ ਦੀ ਹੀ ਗੱਲ ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਦਰ ਕੀਤੀ ਹੈ। ਅੱਗੇ ਸਤਿਗੁਰੂ ਦਸਵੇਂ ਪਾਤਸ਼ਾਹ ਫਰਮਾਨ ਕਰਦੇ ਨੇ, ਅਥ ਬਚਿੱਤਰ ਨਾਟਕ ਗ੍ਰੰਥ ਲਿਖੀਅਤੇ, ਵੀ ਅਸੀਂ ਹੁਣ ਬਚਿੱਤਰ ਨਾਟਕ ਗ੍ਰੰਥ ਲਿਖ ਰਹੇ ਹਾਂ। ਬਚਿੱਤਰ ਨਾਟਕ ਦੇ ਅਰਥ ਹਨ ਬਹੁਤ ਸਾਰੇ ਅਚਰਜ ਕੌਤਕਾਂ ਵਾਲਾ ਗ੍ਰੰਥ ਲਿਖਦੇ ਹਾਂ, ਜਿਹਦੇ ਅੰਦਰ ਅਨੰਤ ਕੌਤਕ ਉਸ ਰੱਬ ਦੇ ਕੁਦਰਤ ਦੇ ਅਸੀਂ ਬਿਆਨ ਕੀਤੇ ਨੇ। ਤਵ ਪ੍ਰਸਾਦ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਸ਼੍ਰੀ ਦਸ਼ਮੇਸ਼ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਕਥਨ ਕੀਤਾ ਹੋਇਆ ਇਹ ਪਾਵਨ ਗ੍ਰੰਥ ਹੈ, ਭਾਵ ਕਿ ਉਹਨਾਂ ਨੇ ਆਪ ਲਿਖਿਆ ਹੈ। ਦੋਹਰਾ। ਨਮਸਕਾਰ ਸ੍ਰੀ ਖੜਗ ਕੋ ਕਰੋ ਸੋ ਹਿਤ ਚਿਤ ਲਾਏ, ਪੂਰਨ ਕਰੋ ਗ੍ਰੰਥ ਇਹ ਤੁਮ ਮੋਹਿ ਕਰੋ ਸਹਾਏ।
ਸਾਹਿਬ ਫਰਮਾਨ ਕਰਦੇ ਨੇ ਵੀ ਮੈਂ ਮਨ ਲਾ ਕੇ ਸ੍ਰੀ ਸਾਹਿਬ ਭਗਉਤੀ, ਭਾਵ ਕਿ ਸ੍ਰੀ ਸਾਹਿਬ ਤਲਵਾਰ, ਕਿਸੇ ਦੇਵੀ ਦਾ ਜਾਂ ਹੋਰ ਕਿਸੇ ਦਾ ਨਾਂ ਨਹੀਂ, ਉਹਨੂੰ ਨਮਸਕਾਰ ਕਰਦਾ ਹਾਂ, ਮੇਰੀ ਸਹਾਇਤਾ ਕਰੋ ਤਾਂ ਜੋ ਇਹ ਗ੍ਰੰਥ ਜਿਹੜਾ ਹੈ ਉਹ ਸੰਪੂਰਨ ਹੋ ਸਕੇ। ਸਤਿਗੁਰਾਂ ਨੇ ਛੇਵੇਂ ਜਾਮੇ ਤੋਂ ਸਿਖਾਇਆ ਕਿ ਆਪਾਂ ਸ਼ਸਤਰਧਾਰੀ ਬਣਨਾ ਹੈ ਤੇ ਇਹਨਾਂ ਦੀ ਪੂਜਾ ਅਰਚਨਾ ਵੀ ਕਰਨੀ ਹੈ। ਵੀ ਸਦੀਵੀਂ ਇਹ ਆਪਣੇ ਤਨ ਤੇ ਸਜਾ ਕੇ ਰੱਖਣੇ ਨੇ। ਖੰਡੇ ਬਾਟੇ ਦਾ ਅੰਮ੍ਰਿਤ ਦਸਵੇਂ ਜਾਮੇ 'ਚ ਦਿੰਦੇ ਨੇ, ਪਰ ਘੋੜਸਵਾਰੀ, ਹਥਿਆਰ ਕੋਲ ਰੱਖਣੇ। ਅੱਜ ਸਮੇਂ ਦੀਆਂ ਸਰਕਾਰਾਂ ਇਸ ਗੱਲ ਤੋਂ ਮੁਨਕਰ ਹੋ ਰਹੀਆਂ ਹਨ ਕਿ ਤੁਸੀਂ ਆਪਣੇ ਕੋਲ ਸ਼ਸਤਰ ਨਹੀਂ ਰੱਖ ਸਕਦੇ। ਪਰ ਦਸਵੇਂ ਜਾਮੇ ਤੋਂ ਪਹਿਲਾਂ ਛੇਵੇਂ ਜਾਮੇ ਦੇ ਵਿੱਚ ਅਕਾਲ ਤਖਤ ਦੀ ਧਰਤੀ ਤੋਂ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਹੁਕਮਨਾਮਾ ਜਾਰੀ ਕਰਦੇ ਨੇ ਤੇ ਉਸ ਹੁਕਮਨਾਮੇ 'ਚ ਇਹ ਗੱਲ ਕਹਿੰਦੇ ਹਨ ਕਿ ਜਿਹੜਾ ਸਿੱਖ ਮੇਰਾ ਸਾਰਿਆਂ ਤੋਂ ਉੱਤਮ ਤੇ ਵੱਧ ਪਿਆਰ ਚਾਹੁੰਦਾ, ਸਾਡੀਆਂ ਬਖਸ਼ਿਸ਼ਾਂ ਚਾਹੁੰਦਾ, ਉਹ ਮੇਰੇ ਦਰ ਤੇ ਘੋੜੇ ਲੈ ਕੇ ਆਵੇ, ਸ਼ਸਤਰ ਲੈ ਕੇ ਆਵੇ। ਹੋ ਸਕੇ ਵੀ ਇੱਕ ਇੱਕ ਪੁੱਤਰ ਗੁਰੂ ਨੂੰ ਭੇਟਾ ਕੀਤਾ ਜਾਏ, ਭੇਟਾ ਚੜ੍ਹਾ ਦਿਓ ਪੁੱਤਰਾਂ ਦੀ ਵੀ, ਸ਼ਸਤਰਾਂ ਦੀ ਵੀ। ਜਿਹੜੇ ਮਾਲਕ ਨੇ ਦਸਵੇਂ ਜਾਮੇ 'ਚ ਆਪਣੇ ਪੁੱਤਰਾਂ ਨੂੰ ਕੌਮ ਤੋਂ ਨਿਛਾਵਰ ਕਰਨਾ, ਉਹ ਸਾਡੇ ਪੁੱਤਰਾਂ ਨੂੰ ਵੀ ਮੰਗਦਾ ਹੈ, ਮੈਨੂੰ ਆਪਣੇ ਪੁੱਤਰ ਭੇਟਾ ਕਰ ਦਿਓ। ਲੋਕਾਂ ਨੇ ਕੀਤੇ। ਅੱਜ ਤੇ ਅਸੀਂ ਕਰਨ ਜੋਗੇ ਨਹੀਂ ਨਾ, ਅੱਜ ਸਾਡੇ ਕੋਲ ਹੈ ਹੀ ਇੱਕ ਇੱਕ। ਪਹਿਲੀ ਵਾਰ ਬੇਟੇ ਨੇ ਜਨਮ ਲੈ ਲਿਆ ਤੇ ਅਗਲਾ ਕਹਿੰਦਾ ਵੀ ਹੁਣ ਹੋਰ ਬੱਚੇ ਦੀ ਜ਼ਰੂਰਤ ਨਹੀਂ। ਪਹਿਲੋਂ ਪੰਜ ਪੰਜ ਛੇ ਛੇ ਭੈਣ ਭਰਾ ਹੁੰਦੇ ਸਨ ਤੇ ਏਡੇ ਵੱਡੇ ਪਰਿਵਾਰ ਨੂੰ ਪਾਲਣਾ ਵੀ ਇੱਕ ਪਿਤਾ ਵਾਸਤੇ ਕੋਈ ਔਖੀ ਗੱਲ ਨਹੀਂ ਸੀ। ਅੱਜ ਚਾਰ ਮੈਂਬਰ ਹੁੰਦੇ ਨੇ ਵੱਧ ਤੋਂ ਵੱਧ ਪਰਿਵਾਰ ਦੇ, ਚਾਰੇ ਕਮਾਉਣ ਵਾਲੇ ਨੇ, ਚਾਰੇ ਖਾਣ ਵਾਲੇ ਨੇ। ਹਾਹਾਕਾਰ ਫਿਰ ਮੱਚੀ ਵੀ ਸਾਡੇ ਖਰਚੇ ਪੂਰੇ ਨਹੀਂ ਹੋ ਰਹੇ, ਇੰਨੀਆਂ ਇੰਨੀਆਂ ਤਨਖਾਹਾਂ ਲੈ ਕੇ ਅਸੀਂ ਭੁੱਖ ਨਾਲ ਮਰ ਰਹੇ ਹਾਂ। ਕਾਰਨ ਵੀ ਜਿੰਨੇ ਜੀਅ ਨੇ ਅਸੀਂ ਉਸੇ ਤਰ੍ਹਾਂ ਆਪਣੇ ਆਪਣੇ ਖਰਚੇ ਰੱਖੇ ਹਨ, ਇੱਕ ਦੇ ਹੱਥ ਵਿੱਚ ਸਾਰਾ ਕੁਝ ਨਹੀਂ। ਪਹਿਲੋਂ ਇੱਕ ਆਗੂ ਹੁੰਦਾ ਸੀ, ਜੇ ਪੰਜ ਭਰਾ ਨੇ, ਪੰਜਾਂ ਭਰਾਵਾਂ ਦੇ ਵਿਆਹ ਹੋਣ ਤੋਂ ਬਾਅਦ ਵੀ ਖਾਣਾ ਇਕੱਠਾ ਪੱਕਦਾ ਹੈ ਤੇ ਲੰਬੜਦਾਰ ਇੱਕੋ ਹੀ ਸੀ, ਉਹਨੂੰ ਪਤਾ ਹੈ ਕਿ ਵਿਆਹ ਰੱਖਿਆ, ਮੈਂ ਕਿੱਥੋਂ ਲਿਆਉਣਾ, ਕੀ ਕਰਨਾ, ਕਿਹਦੇ ਤੋਂ ਮੰਗਣਾ, ਕਿਹਨੂੰ ਉਧਾਰ ਦੇਣਾ, ਕਿਹਨੂੰ ਨਹੀਂ ਦੇਣਾ। ਦੂਜੇ ਦੀ ਹਿੰਮਤ ਨਹੀਂ ਸੀ ਕਹਿ ਸਕਦੇ। ਇੱਕ ਲੰਬੜਦਾਰ ਹੋਣ ਕਰਕੇ ਘਰ ਬੜਾ ਵਧੀਆ ਚੱਲਦਾ ਸੀ। ਹੁਣ ਆਪੋ ਤਾਪੀ ਹੈ, ਮੈਂ ਚਾਹੁੰਦਾ ਮੇਰੀ ਘਰ 'ਚ ਚੱਲੇ, ਦੂਜਾ ਕਹਿੰਦਾ ਮੇਰੀ ਚੱਲੇ। ਇਸੇ ਕਰਕੇ ਘਰੇਲੂ ਕਲੇਸ਼ ਹੈ। ਇਹਨੂੰ ਸਤਿਗੁਰਾਂ ਕਲਯੁਗ ਦਾ ਨਾਮ ਦਿੱਤਾ, ਕਲੇਸ਼ ਦਾ ਯੁੱਗ, ਕਲਾ ਦਾ ਯੁੱਗ, ਮਾੜੇ ਸਮੇਂ ਨੂੰ ਕਲਯੁਗ ਦਾ ਭਿਆਨਕ ਦਾ ਨਾਮ ਸਤਿਗੁਰਾਂ ਦਿੱਤਾ ਹੈ। ਯੁੱਗ ਜਿਹੜਾ ਹੈ, ਕਿਉਂਕਿ ਸਮਾਂ ਤਬਦੀਲ ਹੁੰਦਾ ਹੈ ਤੇ ਯੁੱਗ ਦਾ ਨਾਮ ਬਦਲ ਦਿੱਤਾ ਜਾਂਦਾ ਹੈ ਜਦੋਂ ਹਾਲਾਤ ਬਦਲ ਜਾਣ। ਚੰਗੇ ਲੋਕ ਸਨ ਸਤਵਾਦੀ ਤੇ ਸਤਯੁਗ ਕਹਿ ਦਿੱਤਾ ਗਿਆ।
ਹੋਰ ਗੁਰਬਾਣੀ ਕਹਿੰਦੀ ਵੀ ਤਾਰੇ ਉਹੀ ਨੇ, ਸੋਈ ਚੰਦ ਚੜ੍ਹੈ ਸਿਤਾਰੇ ਸੋਈ, ਦਿਨੀਅਰ ਤਪਤ ਰਹੈ, ਵੀ ਬਾਕੀ ਤਾਂ ਸਾਰਾ ਕੁਝ ਉਹੀ ਹੈ ਨਾ। ਨਾ ਦਿਨ ਬਦਲਿਆ, ਨਾ ਰਾਤ ਬਦਲੀ, ਨਾ ਤਾਰੇ ਬਦਲੇ, ਨਾ ਬਨਸਪਤੀ ਬਦਲੀ, ਨਾ ਸਾਡੇ ਸਰੀਰ ਬਦਲੇ, ਸਰੀਰ ਵੀ ਉਹੀ ਨੇ, ਘਰ ਪਰਿਵਾਰ ਵੀ ਉਹੀ ਨੇ, ਸੁਭਾਅ ਬਦਲ ਗਏ। ਤੇ ਯੁੱਗ ਦੇ ਨਾਂ ਦੀ ਬਦਲੀ ਹੋ ਗਈ ਵੀ ਸਮਾਂ ਇਹੋ ਜਿਹਾ ਆ ਗਿਆ ਭਿਆਨਕ। ਹੁਣ ਸਤਿਗੁਰ ਆਖਿਆ, ਮੇਰੀ ਇਹ ਸਹਾਇਤਾ ਕਰੋ ਕਿ ਜੇ ਇਹ ਮੈਂ ਗ੍ਰੰਥ ਜਿਹੜਾ ਹੈ ਉਹ ਸੰਪੂਰਨ ਕਰ ਸਕਾਂ। ਬੇਨਤੀ ਕਿਹਨੂੰ ਕੀਤੀ? ਸ੍ਰੀ ਸਾਹਿਬ ਨੂੰ, ਤਲਵਾਰ ਨੂੰ, ਸ੍ਰੀ ਖੜਗ ਕੋ। ਅੱਗੇ ਹੈ ਜੀ ਸਤਿਗੁਰਾਂ ਦੀ ਕਾਵਿ ਰਚਨਾ ਦਾ ਕਮਾਲ, ਤ੍ਰਿਭੰਗੀ ਛੰਦ, ਸ੍ਰੀ ਅਕਾਲ ਜੀ ਕੀ ਉਸਤਤ। ਅਸੀਂ ਇਸ ਛੰਦ ਦੇ ਰਾਹੀਂ ਸ੍ਰੀ ਸਾਹਿਬ ਦੀ ਮਹਿਮਾ ਵਰਣਨ ਕਰਨੀ ਹੈ ਕਿ ਅਸੀਂ ਤਲਵਾਰ ਨੂੰ ਨਮਸਕਾਰ ਕਿਉਂ ਕਰ ਰਹੇ ਹਾਂ, ਇਹਦੀ ਮਹਿਮਾ ਕੀ ਹੈ। ਭਾਵ ਕਿ ਤਲਵਾਰ ਦੀ, ਖੜਗ ਦੀ ਉਸਤਤ ਬਿਆਨ ਕਰਦੇ ਨੇ। ਖਗ ਖੰਡ ਬਿਹੰਡੰ, ਖਲ ਦਲ ਖੰਡੰ, ਅਤਿ ਰਨ ਮੰਡੰ, ਮਰ ਬੰਡੰ। ਵੀ ਇਹ ਤਲਵਾਰ ਦੇ ਵਿੱਚ ਇੱਕ ਸੱਤਾ ਹੈ। ਸਤਿਗੁਰੂ ਆਪਣੇ ਸਿੱਖਾਂ ਨੂੰ ਸਮਝਾਇਆ ਵੀ ਇਹ ਤਲਵਾਰ ਦੁਸ਼ਟਾਂ ਦੇ ਟੋਟੇ ਕਰਨ ਵਾਲੀ ਹੈ, ਵੱਢ ਸੁੱਟਦੀ ਦੁਸ਼ਮਣ ਨੂੰ ਮੈਦਾਨੇ ਜੰਗ 'ਚ, ਫਿਰ ਆਪ ਨਹੀਂ ਟੁੱਟਦੀ, ਇਹ ਆਪ ਟੁੱਟਣ ਤੋਂ ਪਰੇ ਹੈ। ਮੂਰਖਾਂ ਦੇ ਇਕੱਠ ਨੂੰ ਇਹ ਟੋਟੇ ਕਰਨ ਦੀ ਸਮਰੱਥਾ ਰੱਖਦੀ ਹੈ। ਇਹਦੇ ਅੰਦਰ ਇੰਨੀ ਵੱਡੀ ਤਾਕਤ ਹੈ, ਬਹੁਤ ਵੱਡੀ ਜੰਗ ਦੇ ਵਿੱਚ ਇਹ ਜ਼ੋਰ ਵਿਖਾ ਸਕਦੀ ਹੈ, ਸੂਰਮਿਆਂ ਬਹਾਦਰਾਂ ਨੂੰ ਬਲ ਦੇਣ ਵਾਲੀ ਤਾਕਤ। ਭੁਜ ਦੰਦ ਅਖੰਡੰ, ਤੇਜ ਪ੍ਰਚੰਡੰ, ਜੋਤ ਅਮੰਡੰ, ਭਾਨ ਪ੍ਰਭੰ। ਅੱਗੇ ਸਾਹਿਬ ਕਹਿਣ ਲੱਗੇ, ਨਾਸ ਰਹਿਤ ਬਾਂਹ ਦੇ ਡੋਲਿਆਂ ਨਾਲ ਇਹਦੇ ਅੰਦਰ ਤਾਕਤ ਵਰ ਜਾਂਦੀ ਹੈ, ਬੜਾ ਭਾਰਾ ਪ੍ਰਕਾਸ਼ ਹੈ, ਇਹਦੀ ਜੋਤ ਇੰਨੀ ਬਣੀ ਠਣੀ ਟਿਕੀ ਹੋਈ ਹੈ ਕਿ ਸੂਰਜ ਵਰਗੀ ਸ਼ੋਭਾ ਹੈ ਇਹਦੀ, ਸੂਰਜ ਵਰਗੀ ਸੱਤਾ, ਸੂਰਜ ਵਰਗੀ ਇਹ ਤਾਕਤ ਰੱਖਦੀ ਹੈ। ਸੁਖ ਸੰਤਾਂ ਕਰਣੰ, ਦੁਰਮਤ ਦਰਣੰ, ਕਿਲ ਬਿਖ ਹਰਣੰ, ਅਸ ਸ਼ਰਣੰ। ਹੁਣ ਇਹਦੇ ਅੰਦਰ ਸਮਰੱਥ ਹੈ ਕਿ ਸੰਤਾਂ ਨੂੰ ਇਹ ਸੁੱਖ ਕਰਨ ਵਾਲੀ ਹੈ, ਖੋਟੀ ਅਕਲ ਦਾ ਨਾਸ਼ ਕਰਦੀ ਹੈ, ਪਾਪਾਂ ਤੇ ਪਾਪੀਆਂ ਦਾ ਸਤਿਆਨਾਸ਼ ਕਰਨ ਦੀ ਇਹਦੇ ਅੰਦਰ ਸਮਰੱਥਾ ਹੈ। ਪਾਪਾਂ ਨੂੰ ਵੀ ਨਾਸ਼ ਤੇ ਪਾਪੀਆਂ ਦਾ ਵੀ ਨਾਸ਼, ਇਹ ਇੰਨੀ ਤਾਕਤ ਰੱਖਦੀ ਹੈ। ਇਹ ਕਾਰਨ ਹੈ ਵੀ ਸਤਿਗੁਰ ਆਖਿਆ ਵੀ ਅਸੀਂ ਰੱਬੀ ਰਜ਼ਾ ਦੇ ਵਿੱਚ ਰੱਬ ਦੀ ਓਟ ਆਸਰਾ ਲੈ ਕੇ, ਰੱਬ ਤੋਂ ਸੱਤਾ ਪ੍ਰਾਪਤ ਕਰਕੇ ਇਹ ਤਲਵਾਰ ਦੀ ਵੀ ਸ਼ਰਨ ਲਈ ਹੈ। ਕਿਲਬਿਖ ਹਰਣੰ ਅਸ ਸ਼ਰਣੰ, ਤਾਂ ਇਹਦੀ ਸ਼ਰਨ ਵਿੱਚ ਆਇਆ। ਇਹਨੂੰ ਅਸੀਂ ਆਪਣਾ ਸਾਰਾ ਕੁਝ ਮੰਨ ਰਹੇ ਹਾਂ, ਇਹਨੇ ਸਾਰਾ ਕੁਝ ਕਰਨਾ ਹੈ, ਅਸੀਂ ਤੇ ਆਧਾਰ ਹਾਂ। ਜੈ ਜੈ ਜਗ ਕਾਰਣ ਸ੍ਰਿਸ਼ਟ ਉਬਾਰਣ, ਮਮ ਪ੍ਰਤਪਾਰਣ ਜੈ ਤੇਗੰ।
ਫਿਰ ਸਤਿਗੁਰਾਂ ਆਖਿਆ, ਤਲਵਾਰ ਦੀ ਜੈ ਹੋਵੇ। ਹੇ ਤਲਵਾਰ, ਤੂੰ ਜਗਤ ਦੇ ਕਰਨ ਵਾਲੀ ਹੈ, ਦੁਨੀਆ ਨੂੰ ਦੁੱਖਾਂ ਤੋਂ ਬਚਾਉਣ ਵਾਲੀ ਹੈ, ਭਾਵ ਕਿ ਦੁਨੀਆ ਦੀ ਪਾਲਣਾ, ਮੇਰੀ ਪਾਲਣਾ ਕਰਨ ਦੇ ਸਮਰੱਥ ਹੈ। ਅਸੀਂ ਤੇਰੀ ਜੈ ਜੈ ਉਚਾਰਦੇ ਹਾਂ। ਭੁਜੰਗ ਪ੍ਰਯਾਤ ਸ਼ਬਦ। ਇਸ ਛੰਦ ਦੇ ਵਿੱਚ ਪਰਮੇਸ਼ਰ ਦੀ ਸ਼ਕਤੀ ਦਾ ਕਥਨ ਹੈ ਕਿ ਇੱਕ ਅਕਾਲ ਪੁਰਖ, ਇਹ ਅਕਾਲ ਪੁਰਖ ਜਿਹੜਾ ਹੈ ਉਹਦਾ ਸਰੂਪ ਗੁਰੂ ਜੀ ਆਪਣੇ ਤਨ ਤੇ ਸਜਾਏ ਨੇ। ਸਮੁੱਚੇ ਸ਼ਾਸਤਰਾਂ ਨੂੰ ਪਰਮੇਸ਼ਰ ਰੂਪ ਮੰਨਦੇ ਹਨ। ਸਾਹਿਬਾਂ ਨੇ ਫਰਮਾਨ ਕੀਤਾ ਅਗਲੇ ਪਦ ਵਿੱਚ, ਸਦਾ ਇੱਕ ਜਤਿਅੰ ਅਜੂਨੀ ਸਰੂਪੰ ਮਹਾਦੇਵ ਦੇਵੰ ਮਹਾਭੂਪ ਭੂਪੰ। ਹੇ ਅਕਾਲ ਪੁਰਖ ਵਾਹਿਗੁਰੂ, ਵਾਹਿਗੁਰੂ ਅਕਾਲ ਪੁਰਖ ਸਦਾ ਇੱਕ ਜੋਤੀ ਸਰੂਪ ਹੈ, ਜਨਮ ਤੋਂ ਪਰੇ ਹੈ, ਇੱਕ ਸ਼ਕਲ ਵਾਲਾ ਹੈ। ਸਾਹਿਬ ਕਹਿਣ ਲੱਗੇ, ਵੱਡਿਆਂ ਦੇਵਤਿਆਂ ਤੇ ਦੇਵਤਾ ਤੇ ਵੱਡਿਆਂ ਰਾਜਿਆਂ ਦਾ ਉਹ ਰਾਜਾ ਹੈ। ਮਹਾਦੇਵ ਦੇਵੰ ਮਹਾਭੂਪ ਭੂਪੰ। ਨਿਰੰਕਾਰ ਨਿਤਯੰ ਨਿਰੂਪੰ ਨਿਰਬਾਣੰ ਕਲਾਕਾਰਣੰ ਨਮੋ ਖੜਗ ਪਾਣੰ। ਸਾਹਿਬ ਆਖਿਓ ਸਦਾ ਰਹਿਣ ਵਾਲਾ ਰੂਪ ਹੈ ਤੇ ਖੋਟੀ ਆਦਤ ਤੋਂ ਪਰੇ ਹੈ। ਰੱਬੀ ਸਰੂਪ ਵਿੱਚ ਖੋਟਾਪਣ ਨਹੀਂ। ਕਲਯੁਗੀ ਜੀਆਂ ਦੀ ਕਰਨੀ ਕਰਨ ਵਾਲਾ ਹੈ। ਹੇ ਅਕਾਲ ਪੁਰਖ, ਤੂੰ ਰੂਪ ਧਾਰਨ ਵਾਲੇ ਸਰੂਪ ਅੰਦਰ ਹੈ, ਇਸ ਲਈ ਤੂੰ ਤਲਵਾਰ ਹੱਥ ਵਿੱਚ ਫੜੀ ਹੋਈ ਹੈ। ਨਕਸ਼ਾ ਚਿਤਰ ਰਹੇ ਨੇ। ਨਿਰੰਕਾਰ ਨਿਰਬਿਕਾਰ ਨਿਤਯੰ ਨਿਰਾਲੰ। ਹੇ ਵਾਹਿਗੁਰੂ ਅਕਾਲ ਪੁਰਖ, ਤੂੰ ਸ਼ਕਲਾਂ ਤੋਂ ਰਹਿਤ ਹੈ। ਜਦੋਂ ਅਸੀਂ ਜਾਪ ਸਾਹਿਬ ਦੀ ਪ੍ਰਾਰੰਭਤਾ ਪੜ੍ਹਦੇ ਹਾਂ ਤੇ ਉਹਦੇ ਵਿੱਚ ਵੀ ਸਤਿਗੁਰਾਂ ਨੇ ਇਹੀ ਬਚਨ ਆਖੇ ਹਨ ਕਿ ਉਹਦਾ ਕੋਈ ਸਰੂਪ ਨਹੀਂ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ, ਜੇ ਰੂਪ ਰੰਗ ਅਰ ਰੇਖ ਤੇ ਕੋ ਕਹਿ ਨ ਸਕਤ ਕੇ। ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਣ ਸ਼ਾਹੋ ਸ਼ਾਹਾਨ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਣ ਤ੍ਰਿਣ ਕਹਿਤ। ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਨ ਸੁਮਤ। ਮੈਂ ਤੇਰੀ ਕਿਹੜੀ ਕਿਹੜੀ ਮਹਿਮਾ ਨੂੰ ਬਿਆਨ ਕਰਾਂ ਵੀ ਤੇਰੇ ਅੰਦਰ ਤੇ ਇੱਕ ਸਮਰੱਥ ਹੈ, ਤੂੰ ਸਾਰੇ ਦੁੱਖਾਂ ਦਾ ਨਾਸ਼ ਕਰਨਾ ਹੈ, ਸਰੂਪ ਤੋਂ ਰਹਿਤ ਹੈ, ਤੇਰੇ ਕਿਸੇ ਰੂਪ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਅੱਗੇ ਵਰਣਨ ਕਰਨਗੇ ਵੀ ਤੂੰ ਜਦੋਂ ਸਰੂਪ ਵਿੱਚ ਆਉਂਦਾ ਉਦੋਂ ਸਾਰੇ ਪਾਸੇ ਸਾਰੇ ਥਾਵਾਂ ਤੋਂ ਸਭ ਮੈਂ ਜੋਤ ਜੋਤ ਹੈ ਸੋਈ ਤਿਹ ਚਾਨਣ ਸਭ ਮੈਂ ਚਾਨਣ ਹੋਏ ਗੁਰਸਾਖੀ ਜੋਤ ਪ੍ਰਗਟ ਹੋਏ। ਵੀ ਤੈਨੂੰ ਵੇਖਿਆ ਜਾ ਸਕਦਾ ਦੁਨੀਆ ਦੇ ਅੰਦਰੋਂ, ਤੈਨੂੰ ਵੇਖਿਆ ਜਾ ਸਕਦਾ ਪਸ਼ੂਆਂ ਦੇ ਵਿੱਚੋਂ, ਤੈਨੂੰ ਵੇਖਿਆ ਜਾ ਸਕਦਾ ਬਨਸਪਤੀ ਦੇ ਵਿੱਚੋਂ, ਤੈਨੂੰ ਵੇਖਿਆ ਜਾ ਸਕਦਾ ਜਾਨਵਰਾਂ ਦੇ ਵਿੱਚੋਂ। ਇਹ ਹਰ ਥਾਂ ਤੇ ਜਹ ਜਹ ਪੇਖੋ ਤਹ ਹਜ਼ੂਰ ਦੂਰ ਕਤਹੂ ਨਾ ਜਾਈ। ਸਤਿਗੁਰਾਂ ਆਖਿਆ ਇੱਕ ਥਾਂ ਤੇ ਨਹੀਂ, ਰਵ ਰਿਹਾ ਸਰਬੱਤਰ ਬੈ ਮਨ ਸਦਾ ਧਿਆਈ।
ਵੀ ਜੇ ਤੂੰ ਕੁਝ ਪ੍ਰਾਪਤ ਕਰਨਾ ਹੈ ਤੇ ਤੈਨੂੰ ਨਾਮ ਧਿਆਣਾ ਪਏਗਾ ਸਦਾ, ਹਰ ਵੇਲੇ। ਇੱਕ ਦੋ ਦਿਨ ਦੀ ਗੱਲ ਗੁਰੂ ਸਾਹਿਬਾਂ ਕਿਤੇ ਨਹੀਂ ਕੀਤੀ ਵੀ ਇੱਕ ਦਿਨ ਜਪਿਆਂ ਗੱਲ ਬਣੇਗੀ, 40 ਦਿਨ ਜਪਿਆਂ ਗੱਲ ਬਣੇਗੀ, 11 ਦਿਨ ਜਪਿਆਂ ਗੱਲ ਬਣੇਗੀ, 21 ਦਿਨ ਜਪਿਆਂ ਗੱਲ ਬਣੀ। ਇਹ ਸਾਨੂੰ ਭੁਲੇਖੇ ਪਾਏ ਜਾ ਰਹੇ ਨੇ ਬ੍ਰਾਹਮਣਵਾਦੀ। ਸਤਿਗੁਰੂ ਤੇ ਕਹਿੰਦੇ ਨੇ ਸਦਾ ਜਪ, ਜਪ ਮਨ। ਇੱਥੇ ਦੱਸਿਓ ਵੀ ਕਿਹੜਾ ਦੱਸਿਆ 11 ਦਿਨ? ਸਤਨਾਮ। ਅੱਗੇ ਕੀ ਸ਼ਬਦ ਵਰਤਿਆ? ਵੀ ਮਨਾ ਸਤਨਾਮ ਦਾ ਚਿੰਤਨ ਕਰ। ਕਿੰਨਾ ਚਿਰ ਕਰਨਾ? ਮਨ ਕਹਿੰਦਾ। ਸਾਹਿਬ ਕਹਿਣ ਲੱਗੇ ਸਦਾ ਸਤਨਾਮ। ਹੁਣ ਜਿਹੜਾ ਕੰਮ ਅਸੀਂ ਆਪਣੇ ਮਨ ਨੂੰ ਆਖਣਾ ਹੈ, ਮਨ ਨੂੰ ਕਹਿਣਾ ਹੈ, ਤੇ ਮਨ ਫਿਰ ਪਤਾ ਕੀ ਕਹਿੰਦਾ? ਮੈਨੂੰ ਦੱਸ ਕਿ ਜੇ ਮੈਂ ਇਹ ਕੰਮ ਕਰਾਂਗੇ ਆਪਾਂ, ਤੇ ਅੰਦਰ ਸਵਾਲ ਪੈਦਾ ਹੋ ਜਾਂਦੇ। ਸਾਡੇ ਦੋ ਮਨ ਮੰਨੇ ਨੇ ਜੀ ਇਤਿਹਾਸਕਾਰਾਂ ਨੇ, ਅਚੇਤ ਤੇ ਸੁਚੇਤ ਮਨ। ਇਹ ਫਿਰ ਸਲਾਹਾਂ ਕਰਦੇ ਨੇ ਕਿ ਜੇ ਮੈਂ ਇਹ ਕੰਮ ਕਰਾਂ, ਆਪੇ ਖਿਆਲ ਆਈ ਜਾਂਦਾ ਨੇ ਕਿ ਇੰਨਾ ਲਾਭ ਹੋਵੇਗਾ। ਫਿਰ ਨਾਲ ਹੀ ਇੱਕ ਖਿਆਲ ਹੋਰ ਚੱਲਦਾ, ਸੁਚੇਤ ਮਨ ਕਹਿੰਦਾ ਵੀ ਲਾਭ ਤੇ ਹੋਵੇਗਾ, ਪਰ ਸੱਜਣਾ ਚੇਤੇ ਰੱਖੀ, ਜਿੰਨਾ ਵੱਡਾ ਲਾਭ ਹੈ, ਜੇ ਘਾਟਾ ਪਿਆ ਤੇ ਇੰਨਾ ਹੀ ਘਾਟਾ ਤੈਨੂੰ ਸਹਿਣ ਕਰਨਾ ਪੈਣਾ, ਵੀ ਐਵੇਂ ਭੁਲੇਖੇ ਵਸ ਨਾ ਹੋਈਂ। ਜਿੱਡਾ ਵੱਡਾ ਤੂੰ ਲਾਭ ਸੋਚੀ ਬੈਠਾ, ਇੰਨੇ ਵੱਡੇ ਘਾਟੇ ਲਈ ਤਿਆਰ ਹੋ, ਘਾਟਾ ਵੀ ਸਹਿਣ ਕਰੀਂ, ਕਰਨਾ ਪੈਣਾ ਤੈਨੂੰ। ਇਹੀ ਕਾਰਨ ਹੈ ਵੀ ਸੁਚੇਤ ਮਨ ਵਾਲੇ ਵਿਅਕਤੀ ਬੜੀ ਸਹਿਜਤਾ ਦੇ ਨਾਲ ਕਰਮ ਕਰਦੇ ਨੇ, ਉਹ ਕਾਹਲ ਨਹੀਂ ਕਰਦੇ। ਉਹਨਾਂ ਦੇ ਮਨ ਅੰਦਰ ਟਿਕਿਆ ਹੁੰਦਾ ਕੰਮ। ਤੇ ਸਤਿਗੁਰਾਂ ਆਖਿਆ, ਜਦੋਂ ਮਨ ਨੂੰ ਇਹ ਗੱਲ ਆਖੀ, ਇਹਨੇ ਆਖਿਆ ਵੀ ਮਿਲੇਗਾ ਕੀ? ਸਾਹਿਬ ਕਹਿਣ ਲੱਗੇ ਤੂੰ ਮੁਸ਼ੱਕਤ ਕਰਨਾ, ਪਤਾ ਨਹੀਂ ਤੇਰੇ ਪੱਲੇ ਕੁਝ ਪੈਂਦਾ ਕਿ ਨਹੀਂ ਪੈਂਦਾ, ਪਰ ਚੇਤੇ ਰੱਖੀ ਜੇ ਤੂੰ ਸਿਮਰਨ ਕਰੇਗਾ ਫਿਰ ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਤੇਰਾ ਲੋਕ ਵੀ ਸੌਰ ਜਾਏਗਾ, ਪਰਲੋਕ ਵੀ ਸੌਰ ਜਾਏਗਾ। ਗੁਰੂ ਕੀ ਦਿੰਦਾ ਜੀ? ਆਗੈ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬੜਾਈ ਫਿਰ ਡੋਲਤ ਕਤਹੂ ਨਾਹੀ। ਵੀ ਤੂੰ ਅਡੋਲ ਹੋ ਕੇ ਚਿੰਤਨ ਕਰਦਾ ਰਹਿ, ਅਡੋਲ ਹੋ ਕੇ ਆਰਾਧਨਾ ਕਰਦਾ ਰਹਿ, ਤੂੰ ਕਿਸੇ ਦੀ ਪਰਵਾਹ ਨਾ ਕਰੀ। ਇੱਥੇ ਸਤਿਗੁਰ ਆਖਿਆ ਵੀ ਉਹ ਦਾਤਾ ਜਿਹੜਾ ਹੈ, ਉਹ ਪਰਮਾਤਮਾ, ਉਹ ਪਰਮੇਸ਼ਰ ਅਕਾਲ ਪੁਰਖ, ਉਹਦਾ ਕੋਈ ਸਰੂਪ ਨਹੀਂ। ਇਹੀ ਗੱਲ ਸਤਿਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਅਜੂਨੀ, ਜੂਨਾਂ 'ਚ ਨਹੀਂ ਹੁੰਦਾ, ਸੈਭੰ ਸਵੈ ਤੋਂ ਪ੍ਰਕਾਸ਼ ਹੋਣ ਵਾਲਾ, ਨਿਰਕਾਰ ਨਿਰੰਕਾਰ ਨਿਰਵਿਕਾਰ ਨਿਤਯੰ ਨਿਰਾਲੰ। ਹੇ ਵਾਹਿਗੁਰੂ ਅਕਾਲ ਪੁਰਖ, ਤੂੰ ਸ਼ਕਲਾਂ ਤੋਂ ਰਹਿਤ ਹੈ ਤੇ ਵਿਕਾਰਾਂ ਤੋਂ ਪਰੇ ਹੈ। ਫਿਰ ਰੋਜ਼ ਹੀ ਰਹਿਣ ਵਾਲਾ, ਸਭ ਤੋਂ ਅੱਡ ਹੈ। ਅੱਗੇ ਸਤਿਗੁਰ ਆਖਿਆ ਕਿ ਤੇਰੇ ਅੰਦਰ ਇੱਕ ਸਮਰੱਥ ਹੈ, ਨਾ ਬਿਰਧੰ ਮਸ਼ੇਖੰ ਨਾ ਤਰੁਣੰ ਬਾਲੰ ਨਾ ਰੰਕੰ ਨਾ ਰਾਇੰ ਨਾ ਰੂਪੰ ਨਾ ਰੇਖੰ। ਨਾ ਤੂੰ ਬਹੁਤ ਵੱਡਾ ਬੁੱਢਾ ਹੈ, ਨਾ ਜਵਾਨ ਤੇ ਨਾ ਬਾਲ ਹੈ, ਫਿਰ ਨਾ ਤੂੰ ਬੜਾ ਵੱਡਾ ਗਰੀਬ ਹੈ ਤੇ ਨਾ ਹੀ ਤੂੰ ਬੜਾ ਵੱਡਾ ਰਾਜਾ ਹੈ, ਨਿਸ਼ਾਨ ਵਾਲਾ ਹੈ।
ਨਾ ਰੰਗੰ ਨਾ ਰਾਗੰ ਅਪਾਰੰ ਅਭੇਖੰ। ਤੂੰ ਕਿਸੇ ਵੱਡੇ ਭੇਸ ਵਾਲਾ ਰੰਗ ਰੂਪ ਤੋਂ ਦੂਰ ਹੈ, ਭਾਵ ਕਿ ਤੇਰਾ ਕੋਈ ਇੱਕ ਸਰੂਪ ਨਹੀਂ ਵੀ ਅਸੀਂ ਆਖੀਏ ਬਸ ਇੱਥੇ ਹੀ ਹੈ। ਇਹ ਗੱਲ ਬਾਬੇ ਨੇ ਸਮਝਾਈ ਵੀ ਮੱਕੇ ਵਿੱਚ ਨਹੀਂ, ਕਿਸੇ ਮੰਦਰ ਵਿੱਚ ਨਹੀਂ, ਕਿਸੇ ਮਸਜਿਦ ਵਿੱਚ ਨਹੀਂ, ਉਹ ਤੇ ਤੁਹਾਡੇ ਦਿਲਾਂ ਵਿੱਚ ਵਸਿਆ ਹੋਇਆ ਹੈ। ਇਹ ਤੇ ਥਾਵਾਂ ਨੇ ਜਿਹੜੀਆਂ ਬਣਾਈਆਂ। ਦੁਨੀਆ ਦੇ ਹਰ ਇੱਕ ਧਾਰਮਿਕ ਦੁਆਰੇ ਨੂੰ ਬਾਬੇ ਨੇ ਸਤਿਕਾਰ ਦਿੱਤਾ, ਪਰ ਇਹ ਗੱਲ ਆਖੀ, ਭੁਲੇਖਾ ਨਾ ਖਾਇਓ, ਇਹ ਕਿਤੇ ਇੱਥੇ ਹੀ ਰੱਬ ਵਸਦਾ ਹੈ। ਇਹਨਾਂ ਦੁਆਰਿਆਂ ਤੋਂ ਜਿੱਥੋਂ ਰੱਬ ਦੀ ਗੱਲ ਕੀਤੀ ਜਾਂਦੀ, ਅਸੀਂ ਅੱਤ ਦੇ ਕਲੇਸ਼ ਦੀਆਂ ਗੱਲਾਂ ਅੱਜ ਸੁਣ ਸਕਾਂਗੇ। ਲੋਕ ਕਹਿੰਦੇ ਨੇ, ਸੰਗਤ ਵਿੱਚ ਆਉਣ ਵਾਲਿਆਂ ਨੇ ਆਖਿਆ ਵੀ ਇੱਥੇ ਤੇ ਆਉਣਾ ਛੱਡ ਦਿੱਤਾ ਹੈ, ਕਿਉਂ ਛੱਡਿਆ? ਮੇਰਾ ਨਹੀਂ ਚਿੱਤ ਕਰਦਾ, ਉੱਥੇ ਜਾ ਕੇ ਮਨ ਦੁਖੀ ਹੁੰਦਾ ਹੈ ਜਦੋਂ ਇੱਕ ਦੂਜੇ ਦੀ ਨਿੰਦਿਆ, ਚੁਗਲੀ, ਕਲੇਸ਼ ਸੁਣੀਦਾ ਹੈ। ਵੀ ਮਨ ਵਿੱਚ ਬੜੇ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਨੇ ਵੀ ਆਪਾਂ ਘਰ ਜਾ ਕੇ ਲੈਣਾ ਕੀ ਹੈ। ਤੇ ਸਤਿਗੁਰਾਂ ਤੇ ਬਾਣੀ ਚ ਆਖਿਆ ਵੀ ਤੇਰੇ ਅੰਦਰ ਇੱਕ ਸਿੱਕ ਹੋਵੇ ਨਾ, ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ ਹੈ, ਵਸੀ ਰੱਬ ਹਿਆਤੀਐ ਜੰਗਲ ਕਿਆ ਢੂੰਡੇ ਹੈ। ਵੀ ਜੰਗਲਾਂ ਵਿੱਚ ਨਹੀਂ, ਹਿਰਦੇ ਵਿੱਚ ਵਸਦਾ ਉਹ। ਹੁਣ ਹਿਰਦੇ ਵਿੱਚੋਂ ਕਿਵੇਂ ਪ੍ਰਗਟ ਹੋਵੇ? ਬਾਬਾ ਸਾਹਿਬ ਨੂੰ ਕਿਸੇ ਸਵਾਲ ਕਰ ਦਿੱਤਾ, ਕਹਿਣ ਲੱਗੇ ਆਪਣੀ ਨੀਅਤ ਨੂੰ ਸਾਫ਼ ਕਰ, ਨੀਅਤ ਖੋਟੀ ਨਾ ਹੋਵੇ, ਘਰ ਹੀ ਬੈਠਿਆਂ ਸੋ ਮਿਲੈ ਜੇ ਨੀਅਤ ਰਾਸ ਕਰੀਏ। ਪਰ ਸਾਡੀ ਨੀਅਤ 'ਚ ਤੇ ਪਲ ਪਲ ਖੋਟ ਹੈ, ਭਰਾ ਭਰਾ ਪ੍ਰਤੀ ਖੋਟ ਰੱਖੀ ਬੈਠਾ ਹੈ, ਪਰਿਵਾਰਕ ਮੈਂਬਰਾਂ ਦੀ ਆਪਸ 'ਚ ਬਣ ਨਹੀਂ। ਇਸ ਕਲੇਸ਼ੀ ਦੌਰ ਦੇ ਵਿੱਚੋਂ ਸਮੁੱਚੀ ਦੁਨੀਆ, ਸਮੁੱਚਾ ਆਲਮ ਗੁਜ਼ਰ ਰਿਹਾ ਹੈ। ਹੁਣ ਸਾਹਿਬ ਕਹਿਣ ਲੱਗੇ ਵੀ ਤੇਰਾ ਜਿਹੜਾ ਰੂਪ ਹੈ ਕੋਈ ਇੱਕ ਨਹੀਂ ਵੀ ਅਸੀਂ ਇੱਕ ਥਾਂ ਤੇ, ਬਾਬੇ ਆਖਿਆ ਮੱਕੇ ਵਿੱਚ ਨਹੀਂ, ਮਦੀਨੇ ਵਿੱਚ ਨਹੀਂ, ਜਗਨਨਾਥਪੁਰੀ ਦੇ ਮੰਦਰਾਂ ਵਿੱਚ ਨਹੀਂ, ਕਿਸੇ ਖਾਸ ਇੱਕ ਗੁਰੂ ਘਰ ਵਿੱਚ ਤੁਸੀਂ ਮੰਨ ਕੇ ਬਹਿ ਲਓ, ਨਹੀਂ, ਉਹ ਤੇ ਸਰਬ ਵਿਆਪਕ ਹੈ, ਸਾਰੇ ਥਾਵਾਂ ਤੇ ਹੈ। ਤੇ ਮੂਲ ਮੰਤਰ ਜਿਹੜਾ ਹੈ ਸਿਰਫ ਛੋਟੀ ਜਿਹੀ ਹੈ ਪੌੜੀ, 5-7 ਅੱਖਰ ਬਾਬੇ ਦਿੱਤੇ, ਉਹਦੇ ਵਿੱਚ ਪੂਰੇ ਅਕਾਲ ਪੁਰਖ ਦੀ ਵਿਆਖਿਆ ਹੈ। ਵੀ ਤੂੰ ਗੁਰੂ ਘਰ ਆਏ, ਸ਼ੁਰੂ ਕਿੱਥੋਂ ਹੋਇਆ ਜੀ? ਇੱਕ ਓੰਕਾਰ ਸਤਿਨਾਮ। ਉਹ ਪ੍ਰਮਾਤਮਾ ਇੱਕ ਹੈ, ਸਭ ਵਿੱਚ ਰਮਿਆ ਹੋਇਆ, ਸਮਾਇਆ ਹੋਇਆ, ਉਹ ਸਦਾ ਥਿਰ ਰਹਿਣ ਵਾਲਾ ਹੈ, ਸਮੁੱਚੀ ਦੁਨੀਆ ਦਾ ਕਰਤਾ ਹੈ, ਪੁਰਖ ਸਮਾਇਆ ਹੋਇਆ, ਸਾਰਿਆਂ ਨੂੰ ਬਣਾਉਣ ਵਾਲਾ, ਸਾਰਿਆਂ ਦੇ ਵਿੱਚ ਰਮਿਆ ਹੋਇਆ। ਅਕਾਲ ਪੁਰਖ ਕਾਲ ਤੋਂ ਰਹਿਤ। ਸਤਿਗੁਰਾਂ ਆਖਿਆ ਉਹ ਕਾਲ ਵਿੱਚ ਨਹੀਂ ਆਉਂਦਾ। ਜੇ ਕਰਤਾ ਹੈ, ਜੇ ਉਹ ਪੁਰਖ ਹੈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ। ਫਿਰ ਅੱਗੇ ਕੀ ਆਖਿਆ ਜੀ? ਨਿਰਭਉ।
ਉਹਨੂੰ ਕਿਸੇ ਦਾ ਡਰ ਨਹੀਂ, ਪਰ ਅਸੀਂ ਤੇ ਡਰ ਮਨ ਵਿੱਚ ਰੱਖਿਆ ਵੀ ਫਲਾਣਾ ਜੀ ਨੇ ਇੰਜ ਕਰ ਦਿੱਤਾ, ਮੇਰੇ ਨਾਲ ਤੇ ਇਹ ਵਾਪਰੇਗਾ। ਸਤਿਗੁਰ ਆਖਿਆ, ਜੇ ਨਿਰਭਉ ਨੂੰ ਪੜ੍ਹ ਕੇ ਆਏ ਤੇ ਨਿਰਭਉ ਜਪੈ ਸਗਲ ਭਉ ਮਿਟੈ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਪਰ ਅਸੀਂ ਨਿਰਭਉ ਨੂੰ ਰੱਬ ਜਿਹੜਾ ਨਾ ਦੱਬ ਕੇ ਜਪਿਆ, ਇਹ ਨਹੀਂ ਵੀ ਜਪ ਨਹੀਂ ਕਰ ਰਹੇ ਅਸੀਂ। ਬੜੇ ਥਾਵਾਂ ਤੇ ਚਲੀਏ, ਗੁਰਬਾਣੀ ਦੇ ਪਾਠ, ਸਹਿਜ ਪਾਠ, ਅਖੰਡ ਪਾਠ ਸਾਹਿਬ। ਮੈਨੂੰ ਛੇਵਾਂ ਸਾਲ ਹੈ ਪਟਿਆਲੇ ਦੇ ਵਿੱਚ, ਤੇ ਆਪ ਜੀ ਨੇੜੇ ਤੁਹਾਡੇ ਮਿਹਰ ਸਿੰਘ ਕਲੋਨੀ ਵਿੱਚ ਨਾਨਕਸਰ ਕੁਟੀਆ ਹੈ, ਉੱਥੇ ਜਾਪ ਆਰੰਭ ਹੋ ਜਾਂਦੇ ਨੇ ਪਹਿਲੇ ਸਾਲ 'ਚ, ਸ਼ਾਇਦ 1 ਜਨਵਰੀ ਤੋਂ ਆਰੰਭ ਹੁੰਦੇ ਨੇ ਤੇ ਫਰਵਰੀ 'ਚ ਭੋਗ ਪਾਉਂਦੇ ਨੇ। 40 ਦਿਨਾਂ ਦੇ ਕਰੀਬ ਉੱਥੇ ਜਪ ਕੀਤਾ ਜਾਂਦਾ ਬੜਾ ਵੱਡਾ, ਸੁਖਮਨੀ ਸਾਹਿਬ ਜੀ ਦੇ ਪਾਠ ਲਗਾਤਾਰ, ਦਿਨ ਰਾਤ ਦੇ ਸਮਾਗਮ। ਤੇ ਇਹ ਇੱਕ ਥਾਂ ਨਹੀਂ ਹੋ ਰਹੇ, ਅਨੰਤ ਥਾਵਾਂ ਤੇ ਬਹੁਤ ਜ਼ਿਆਦਾ ਧਨ ਇਹਨਾਂ ਤੇ ਵੀ ਖਰਚ ਕੀਤਾ ਜਾ ਰਿਹਾ, ਪਰ ਉਹਨਾਂ ਸਮਾਗਮਾਂ ਵਿੱਚ ਜਾਣ ਵਾਲੇ ਵਿਅਕਤੀ ਵੀ ਵੈਰ ਨਾਲ ਭਰੇ ਹੋਏ ਨੇ। ਨਿਰਭਉ ਨਿਰਵੈਰ, ਵੀ ਤੂੰ ਨਿਰਵੈਰ ਨੂੰ ਪੜ੍ਹ ਕੇ ਵੈਰ ਤੋਂ ਰਹਿਤ ਹੋਇਆ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਾਹਿ ਬੇਗਾਨਾ, ਸਕਲ ਸੰਗ ਹਮ ਕੋ ਬਨ ਆਈ। ਵੀ ਵੇਖੀਂ ਸੱਜਣਾ, ਨਿਰਵੈਰ ਨੂੰ ਪੜ੍ਹਨ ਵਾਲਿਆ, ਵੀ ਤੂੰ ਵੈਰ ਤੋਂ ਰਹਿਤ ਹੋਇਆ, ਤੇਰੇ ਅੰਦਰੋਂ ਈਰਖਾ ਦੀ ਅੱਗ ਬੁਝ ਗਈ, ਤੂੰ ਆਪਣੇ ਸਾੜੇ ਨੂੰ ਬੁਝਾ ਲਿਆ। ਗੁਰੂ ਗੋਦ ਵਿੱਚ ਬਹਿ ਕੇ ਵੀ ਕਿਤੇ ਆਪਣੇ ਵਿਰੋਧੀ ਪ੍ਰਤੀ ਤੂੰ ਸਾੜਾ ਪ੍ਰਗਟ ਤੇ ਨਹੀਂ ਕਰ ਰਿਹਾ। ਵੇਖੀਂ, ਇਹਨੂੰ ਸੂਖਸ਼ਮ ਪਾਪ ਕਿਹਾ ਗੁਰਬਾਣੀ ਨੇ, ਇੱਥੇ ਬੈਠਿਆਂ ਵੀ ਪਾਪ ਨਾ ਕਰਦਾ ਰਹੀਂ, ਨਹੀਂ ਬਖਸ਼ਿਆ ਜਾਏਗਾ ਰੱਬ ਤੋਂ। ਤੇ ਇਸ ਗੋਦ ਵਿੱਚ ਬਹਿ ਬਹਿ ਕੇ ਵੀ ਇੱਕ ਦੂਜੇ ਦੀ ਕਈ ਨਿੰਦਿਆ ਚੁਗਲੀ ਕਰਦੇ ਨੇ ਬੈਠੇ ਬੈਠੇ। ਇੱਕ ਪਾਸੇ ਕਥਾ ਕੀਰਤਨ ਹੋ ਰਿਹਾ, ਇੱਕ ਪਾਸੇ ਅਸੀਂ ਆਪਣਾ ਡਮਰੂ ਵਜਾ ਰਹੇ ਹਾਂ। ਵੀ ਆਪਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਕਿਹੜਾ ਹੁਕਮਨਾਮਾ ਆਇਆ, ਕਿਹੜਾ ਸ਼ਬਦ ਰਾਗੀ ਸਿੰਘਾਂ ਨੇ ਗਾਇਆ, ਅੱਜ ਕਿਹੜੀ ਕਥਾ ਹੋਈ, ਆਪਾਂ ਨੂੰ ਤਾਂ ਸਮਝ ਆਈ ਨਹੀਂ। ਆਪੇ ਆਪਾਂ ਤੇ ਪਿੱਛੇ ਬੈਠੇ ਇੱਕ ਜਾਣੇ ਨੂੰ ਫੜ ਲਿਆ ਵੀ ਉਹ ਇੰਜ ਕਰਦਾ ਸੀ, ਉਹਨੇ ਆਖਿਆ ਹਾਂ ਮੈਨੂੰ ਵੀ ਪਤਾ ਇੰਜ ਕਰਦਾ ਹੈ। ਸਤਿਗੁਰ ਆਖਿਆ ਇੱਥੇ ਤੇ ਕਦਮ ਰੱਖਦਿਆਂ ਨਾ ਕੋ ਬੈਰੀ ਨਾਹਿ ਬੇਗਾਨਾ, ਸਕਲ ਸੰਗ ਹਮ ਕੋ ਬਨ ਆਈ। ਇੱਥੇ ਤੇ ਵੈਰੀ ਨੂੰ ਵੀ ਮਿੱਤਰ ਮੰਨਿਆ ਜਾਂਦਾ ਜਦੋਂ ਇਸ ਘਰ ਵਿੱਚ ਕਦਮ ਟਿਕ ਜਾਣ ਉਹਦੇ। ਤੇ ਸੱਚੀ ਮੁੱਚੀ ਮੰਨਿਆ। ਔਰੰਗਜ਼ੇਬ ਗੁਰੂ ਸਾਹਿਬਾਨ ਦੇ ਪਰਿਵਾਰ ਤੇ ਹਾਵੀ ਹੁੰਦਾ ਹੈ। ਸਤਿਗੁਰਾਂ ਦੇ ਚਾਰ ਪੁੱਤਰ, ਮਾਂ, ਅਨੰਤ ਸਕੇ ਸੰਬੰਧੀ ਉਹ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਨੇ। ਬੇਅੰਤ ਸਿੰਘ ਸ਼ਹੀਦ ਹੋਏ ਅਨੰਦਪੁਰ ਸਾਹਿਬ ਤੋਂ ਲੈ ਕੇ 40 ਦੀ ਚਮਕੌਰ ਸਾਹਿਬ ਦੀ ਗਿਣਤੀ ਹੈ ਜੀ, ਬਾਕੀ ਉੱਥੇ ਵੀ ਸ਼ਹੀਦ ਹੋਏ ਸਨ। ਪਰ ਏਡਾ ਵੱਡਾ ਦਿਆਲੂ ਤੇ ਨਿਰਵੈਰ ਕੌਣ ਹੋਵੇਗਾ? ਉਹਦੇ ਪੁੱਤਰ ਬਹਾਦਰ ਸ਼ਾਹ ਨੂੰ ਫਿਰ ਸਤਿਗੁਰੂ ਰਾਜ ਦਵਾ ਦਿੰਦੇ ਨੇ, ਉਹਦੀ ਸਹਾਇਤਾ ਕਰਕੇ।
ਈਰਖਾ ਨਹੀਂ ਰੱਖਦੇ। ਹਾਂ, ਉਹ ਈਰਖਾ ਰੱਖ ਜਾਂਦਾ, ਉਹਦੇ ਭੇਜੇ ਭੇਜੇ ਦੂਤ ਹੀ ਜਾ ਕੇ ਸਤਿਗੁਰਾਂ ਨੂੰ ਖੰਜਰ ਮਾਰਦੇ ਨੇ ਫਿਰ ਦੁਬਾਰਾ ਹਜ਼ੂਰ ਸਾਹਿਬ ਦੀ ਧਰਤੀ ਤੇ। ਉਹਦੇ ਸਿਪਾਹੀਆਂ ਵਿੱਚੋਂ ਸਨ ਇਹ ਲੋਕ। ਪਰ ਗੁਰੂ ਨਿਰਵੈਰ ਹੈ, ਨਿਰਭਉ ਨਿਰਵੈਰ, ਅਕਾਲ ਮੂਰਤ, ਉਹਦਾ ਕੋਈ ਸਰੂਪ ਨਹੀਂ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਤੁਸੀਂ ਜੇ ਰੱਬ ਦੇ ਦਰਸ਼ਨ ਕਰਨੇ ਨੇ ਤੇ ਸਤਿਗੁਰਾਂ ਆਖਿਆ ਸੀ ਅੰਦਰੋਂ ਕਰੀਂ, ਉਹ ਤੇਰੇ ਅੰਦਰੋਂ ਪ੍ਰਗਟ ਹੋਏਗਾ, ਉਹ ਜੋਤ ਤੇਰੇ ਅੰਦਰ ਜਗਮਗਾ ਰਹੀ ਹੈ। ਲੋੜ ਹੈ ਜਿਵੇਂ ਕੋਈ ਮਨੁੱਖ ਪਾਣੀ ਦਾ ਬੋਰ ਕਰਦਾ ਹੈ, 200, 400, 500, 600, 1000 ਫੁੱਟ ਤੇ ਵੀ ਲੈ ਜਾਏ, ਜਦੋਂ ਪੂਰਾ ਹੋ ਜਾਏ ਪਾਣੀ, ਪੱਤਣ ਆ ਜਾਏ, ਤੇ ਬੋਰ ਕਰਨ ਵਾਲਾ ਵਿਅਕਤੀ ਕਹਿੰਦਾ ਵੀ ਪੰਜ ਸੱਤ ਬਾਲਟੀਆਂ ਪਾਣੀ ਲੈ ਕੇ ਆ। ਅੱਗੋਂ ਕਹਿੰਦਾ ਵੀ ਕਾਹਦੇ ਲਈ ਪਾਣੀ? ਪਾਣੀ ਬਣਾਉਣ ਵਾਸਤੇ ਤੇ ਤੈਨੂੰ ਇੰਨਾ ਖਰਚਾ ਦਿੱਤਾ ਹੈ। ਉਹ ਕਹਿੰਦਾ ਸੱਜਣਾ ਵੀ ਪਾਣੀ ਤੇ ਮੈਂ ਬਣਾ ਦਿੱਤਾ, ਪਾਣੀ ਤੇ ਆ ਗਿਆ, ਪਰ ਉਸ ਪਾਣੀ ਨੂੰ ਅੰਦਰੋਂ ਬਾਹਰ ਲਿਆਉਣ ਵਾਸਤੇ ਉੱਤੋਂ ਥੋੜ੍ਹਾ ਜਿਹਾ ਪਾਣੀ ਪਾਉਣਾ ਪੈਣਾ, ਤਾਂ ਸਾਨੂੰ ਜਪਣਾ ਪੈਂਦਾ। ਅੰਦਰਲੀ ਜੋਤ ਦੇ ਦਰਸ਼ਨ ਕਰਨ ਲਈ ਸਾਨੂੰ ਉਸ ਪਰਮੇਸ਼ਰ ਦੀ ਆਰਾਧਨਾ ਕਰਨੀ ਪੈਂਦੀ। ਅਨਾਦਿ ਵਾਹਿਗੁਰੂ ਜਿਹੜਾ ਹੈ, ਜਦੋਂ ਉਹਦਾ ਚਿੰਤਨ ਕਰਦਾ ਹੈ, ਫਿਰ ਇੱਕ ਦਿਨ ਅੰਦਰੋਂ ਇੰਨਾ ਪ੍ਰਕਾਸ਼ ਹੋ ਜਾਂਦਾ ਹੈ ਕਿ ਸਮੁੱਚੀ ਦੁਨੀਆ ਦੇ ਵਿੱਚੋਂ ਉਸ ਵਿਅਕਤੀ ਨੂੰ ਰੱਬ ਨਜ਼ਰ ਆਉਂਦਾ ਹੈ। ਫਿਰ ਉਹਦਾ ਕੋਈ ਵੈਰੀ ਨਹੀਂ ਰਹਿੰਦਾ, ਉਹ ਕਿਸੇ ਨੂੰ ਖਾਸ ਮਿੱਤਰ ਨਹੀਂ ਮੰਨਦਾ, ਉਹਦੇ ਵਾਸਤੇ ਸਾਰੇ ਬਰਾਬਰ ਹਨ। ਇੱਥੇ ਸਤਿਗੁਰਾਂ ਆਖਿਆ, ਦਾਤਾ ਵੀ ਤੇਰਾ ਕੋਈ ਰੂਪ ਨਹੀਂ, ਕੋਈ ਰੇਖ ਨਹੀਂ, ਤੇਰੇ ਅੰਦਰ ਤੂੰ ਇੰਨੀ ਸਮਰੱਥ ਹੈ ਕਿ ਤੂੰ ਨਾ ਬੜਾ ਵੱਡਾ ਰਾਜਾ ਹੈ ਤੇ ਨਾ ਬਿਲਕੁਲ ਗਰੀਬ ਹੈ, ਤੂੰ ਸਮਦ੍ਰਿਸ਼ਟ ਹੈ। ਨਾ ਰੂਪੰ ਨਾ ਰੇਖੰ ਨਾ ਰੰਗੰ ਨਾ ਰਾਗੰ, ਸ਼ਕਲ ਨਿਸ਼ਾਨ ਰੰਗ ਰਾਗ ਤੋਂ ਤੂੰ ਪਰੇ ਹੈ। ਨਾ ਨਾਮੰ ਨਾ ਠਾਮੰ ਮਹਾਜੋਤ ਜਾਗੰ, ਤੇਰੀ ਭਾਰੀ ਜੋਤ ਜਿਹੜੀ ਹੈ ਜਗਦੀ ਹੈ। ਨਾ ਤੇ ਖਾਸ ਤੇਰਾ ਕੋਈ ਥਾਂ ਹੈ, ਨਾਮ ਤੇ ਥਾਂ ਤੇਰਾ ਕੋਈ ਵੀ ਨਹੀਂ, ਤੂੰ ਕਦੇ ਮਿਟਣ ਵਾਲਾ ਨਹੀਂ, ਸਦੀਵੀ ਹੈ। ਨਾ ਦਵੈਖੰ ਨਾ ਭੇਖੰ ਨਿਰੰਕਾਰ ਨਿਤਯੰ, ਅਸਲ ਤੇਰਾ ਦਵੈਖ ਵਾਲਾ ਸੁਭਾਅ ਹੀ ਨਹੀਂ, ਤੇਰੇ ਅੰਦਰ ਕਿਸੇ ਪ੍ਰਤੀ ਕੋਈ ਈਰਖਾ ਨਹੀਂ, ਤੂੰ ਸਾਰੇ ਰੂਪਾਂ ਰੇਖਾਂ ਤੋਂ ਨਿਆਰਾ ਹੈ, ਕਿਸੇ ਵਿਸ਼ੇਸ਼ ਇੱਕ ਭੇਖ ਅੰਦਰ ਨਹੀਂ ਤੂੰ। ਮਹਾ ਜੋਗ ਜੋਗੰ ਸੋ ਪਰਮੰ ਪਵਿੱਤਿਅੰ, ਆਕਾਰ ਤੋਂ ਬਿਨਾਂ ਤੂੰ ਦਾਤਾ ਰਹਿੰਦਾ, ਤੂੰ ਬਹੁਤ ਜ਼ਿਆਦਾ ਪਵਿੱਤਰ ਹੈ।
ਤੇ ਵੱਡੇ ਯੋਗ ਵਾਲੇ ਤੇਰੇ ਵਿੱਚ ਜੁੜਦੇ ਹਨ ਆ ਕੇ, ਭਾਵ ਕਿ ਚਿੰਤਨ ਕਰ ਕਰਕੇ ਉਹ ਤੇਰੇ ਵਿੱਚ ਸਮਾ ਜਾਂਦੇ ਹਨ। ਇਹ ਤੇਰੀ ਸਮਰੱਥ ਹੈ। ਪੰਜ ਪੌੜੀਆਂ ਤੱਕ ਆਪਾਂ ਇਹ ਕੀਤਾ ਹੈ, ਜਿਹਦੇ 'ਚ ਰੱਬ ਦੀ ਮਹਿਮਾ ਨੂੰ ਬਿਆਨ ਕੀਤਾ ਗਿਆ। ਅੱਗੇ ਵੀ ਇਸ ਵਿੱਚ ਸਤਿਗੁਰੂ ਅਕਾਲ ਪੁਰਖ ਦੀ ਸਿਫਤ ਨੂੰ ਬਿਆਨ ਕਰਦੇ ਨੇ। ਉਸ ਤੋਂ ਅੱਗੇ ਗੁਰੂ ਸਾਹਿਬ ਸੰਸਾਰ ਦੇ ਹਾਲਾਤ ਬਿਆਨ ਕਰਦੇ ਨੇ। ਫਿਰ ਜਿਵੇਂ ਉਹਨਾਂ ਨੂੰ ਇਸ ਸੰਸਾਰ ਤੇ ਭੇਜਿਆ ਬਚਿੱਤਰ ਨਾਟਕ, ਸਤਿਗੁਰਾਂ ਉਸ ਨਕਸ਼ੇ ਦਾ ਚਿੱਤਰਨ ਕੀਤਾ ਹੈ। ਗੁਰੂ ਕਿਰਪਾ ਕਰੇ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਇਹ ਬਚਨ ਵਸ ਜਾਣ। ਅਸੀਂ ਸਾਰਿਆਂ ਦੇ ਵਿੱਚੋਂ ਰੱਬ ਦੇ ਦੀਦਾਰ ਕਰਦੇ ਹਾਂ। ਸਮੁੱਚੇ ਸੰਸਾਰ ਨੂੰ ਉਸ ਨਿਰੰਕਾਰ ਦਾ ਪਰਿਵਾਰ ਮੰਨ ਕੇ ਆਪਣੇ ਪਰਿਵਾਰਵਾਦ ਤੋਂ ਉੱਪਰ ਉੱਠ ਕੇ ਉਹਦੇ ਸੰਸਾਰ ਦੀ ਸੇਵਾ ਨੂੰ ਸਮਰਪਿਤ ਹੋ ਕੇ ਆਪਣੀ ਜ਼ਿੰਦਗੀ ਜਿਉ ਸਕੀਏ। ਇਹ ਬਲ, ਇਹ ਤਾਕਤ ਸਤਿਗੁਰੂ ਸਾਨੂੰ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।